ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅਸੀਂ ਪਿਛਲੀ ਵੀਡੀਓ ਦੇ ਵਿੱਚ ਜਾਪੁ ਸਾਹਿਬ ਜੀ ਦੀ ਬਾਣੀ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਿਆ ਸੀ, ਸੋ ਜਾਪੁ ਸਾਹਿਬ ਦੀ ਬਾਣੀ ਦੀਆਂ ਇੱਕ ਸੌ ਨੜਿਨਵੇਂ ਪੌੜੀਆਂ ਨੇ। ਸੋ ਉਹਨਾਂ ਵਿੱਚੋਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਿਆ ਸੀ। ਇਸ ਵੀਡੀਓ ਦੇ ਵਿੱਚ ਵੀ ਅਸੀਂ ਜਾਪੁ ਸਾਹਿਬ ਜੀ ਦੇ ਬਾਣੀ ਦੇ ਕੁਝ ਹੋਰ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਾਂਗੇ। ਜਾਪੁ ਸਾਹਿਬ ਦੀ ਬਾਣੀ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਇਸ ਬਾਰੇ ਜਾਣਕਾਰੀ ਲਵਾਂਗੇ। ਇੱਕ ਬੇਨਤੀ ਕਰਦੇ ਹਾਂ ਕਿ ਜਿੰਨੀਆਂ ਵੀ ਗੁਰਮੁਖ ਪਿਆਰੀਆਂ ਸੰਗਤਾਂ ਨੇ, ਜੋ ਵੀ ਗੁਰਬਾਣੀ ਪੜ੍ਹਦੀਆਂ ਨੇ, ਉਹ ਤਕਰੀਬਨ ਹਰ ਜਿੱਥੋਂ ਵੀ ਉਹਨਾਂ ਨੂੰ ਕੋਈ ਵਧੀਆ ਗੁਰਸਿੱਖ ਸੱਜਣ ਮਿਲਦਾ ਹੈ, ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਸੰਪੂਰਨ ਕੀਤੀ ਹੋਵੇ, ਉਸ ਤੋਂ ਗੁਰਬਾਣੀ ਦੀ ਸੰਥਿਆ ਜ਼ਰੂਰ ਲਵੋ, ਤਾਂ ਹੀ ਅਸੀਂ ਗੁਰਬਾਣੀ ਸ਼ੁੱਧ ਪੜ੍ਹ ਸਕਦੇ ਹਾਂ। ਇੱਕ ਹੋਰ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਸਤਿਕਾਰਯੋਗ ਗ੍ਰੰਥੀ ਸਿੰਘ ਨੇ, ਉਹ ਵੀ ਗੁਰੂ ਘਰਾਂ ਦੇ ਵਿੱਚ ਬਾਖੂਬੀ ਹੀ ਆਪਣੀ ਡਿਊਟੀ ਨਿਭਾ ਰਹੇ ਨੇ, ਪਰ ਕੁਝ ਗ੍ਰੰਥੀ ਸਿੰਘਾਂ ਨੇ ਸੰਥਿਆ ਨਾ ਲੈਣ ਹੋਣ ਕਾਰਨ ਉਹ ਵੀ ਇਸ ਬਾਣੀ ਦਾ ਉਚਾਰਨ ਗਲਤ ਹੀ ਕਰਦੇ ਨੇ। ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਤੁਹਾਨੂੰ ਨੇੜੇ ਸਮਾਂ ਮਿਲਦਾ ਹੈ, ਤੁਸੀਂ ਵੀ ਸੰਥਿਆ ਜ਼ਰੂਰ ਲਵੋ। ਤੇ ਜਿਹੜੇ ਗ੍ਰੰਥੀ ਸਿੰਘ ਸਾਡੇ ਇਲਾਕੇ ਦੇ ਨੇੜੇ ਤੇੜੇ ਦੇ ਨੇ, ਉਹ ਵੀ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਵਿਖੇ ਆ ਕੇ ਗੁਰਬਾਣੀ ਦੀ ਸੰਥਿਆ ਲੈ ਸਕਦੇ ਨੇ। ਗੁਰਬਾਣੀ ਦੀ ਸੰਥਿਆ ਬਿਲਕੁਲ ਇੱਥੇ ਮੁਫਤ ਫ੍ਰੀ ਦਿੱਤੀ ਜਾਂਦੀ ਹੈ, ਕੋਈ ਭੇਟਾ ਨਹੀਂ ਲਿੱਤੀ ਜਾਂਦੀ। ਤੇ ਗੁਰਬਾਣੀ ਦੀ ਸੰਥਿਆ ਗੁਰਮੁਖੀ ਪੈਂਤੀ ਤੋਂ ਲੈ ਕੇ ਬਾਰਾਂ ਲਗਾ ਮਾਤਰਾ ਮੁਹਾਰਨੀ ਤੋਂ ਆਰੰਭ ਕਰਾ ਕੇ ਸ਼ੁੱਧ ਗੁਰਬਾਣੀ ਨਾਲ ਅਰਥਾਂ ਸਮੇਤ ਗੁਰਬਾਣੀ ਦੀ ਸੰਥਿਆ ਕਰਵਾਈ ਜਾਂਦੀ ਹੈ, ਖਾਲਸਾ ਗੁਰਮਤਿ ਸੰਗੀਤ ਅਕੈਡਮੀ ਰਜਿਸਟਰਡ ਖਰੜ ਵਿਖੇ। ਸੋ ਜਿੰਨੇ ਵੀ ਖਰੜ ਸ਼ਹਿਰ ਦੇ ਇਲਾਕੇ ਦੇ ਗ੍ਰੰਥੀ ਸਿੰਘ ਨੇ ਜਾਂ ਹੋਰ ਸੰਗਤਾਂ ਨੇ ਜੋ ਵੀ ਗੁਰਬਾਣੀ ਪੜ੍ਹਦੀਆਂ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਜ਼ਰੂਰ ਇਸ ਅਕੈਡਮੀ ਵਿਖੇ ਆ ਕੇ ਲਾਹਾ ਪ੍ਰਾਪਤ ਕਰੋ ਤੇ ਸ਼ੁੱਧ ਗੁਰਬਾਣੀ ਪੜ੍ਹ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਓ ਹੁਣ ਜਾਪੁ ਸਾਹਿਬ ਜੀ ਦੀ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖੀਏ, ਜਿਨ੍ਹਾਂ ਨੂੰ ਅਕਸਰ ਹੀ ਸੰਗਤਾਂ ਗਲਤ ਉਚਾਰਨ ਕਰਦੀਆਂ ਨੇ। ਸੋ ਜਿਵੇਂ ਸਭ ਤੋਂ ਪਹਿਲਾ ਜਿਹੜਾ ਸ਼ਬਦ ਹੈ, ਇਹ ਹੈ ਕੱਕਾ, ਪੈਰ 'ਚ ਕੱਕੇ ਦੇ ਰਾਰਾ ਲੱਗਿਆ ਹੈ, ਦੁਲੈਂਕੜ ਹੈ, ਫੇਰ ਰਾਰਾ ਹੈ। ਕਈ ਸੰਗਤਾਂ ਨੂੰ ਇੱਥੇ ਪੈਰ 'ਚ ਜੋ ਰਾਰਾ ਹੈ ਉਹ ਨਹੀਂ ਦਿਸਾਈ ਦਿਖਦਾ, ਕਈ ਵਾਰ ਉਚਾਰਨ ਵਿੱਚ ਸੰਗਤਾਂ ਨਹੀਂ ਲੈ ਕੇ ਆਉਂਦੀਆਂ ਰਾਰੇ ਨੂੰ। ਕਈ ਸੰਗਤਾਂ ਇਸ ਦਾ ਉਚਾਰਨ ਕੂਰ ਹੀ ਕਰ ਦਿੰਦੀਆਂ ਨੇ, ਕੂਰ। ਪਰ ਇੱਥੇ ਪੈਰ 'ਚ ਰਾਰਾ ਲੱਗਿਆ, ਕੂਰ ਉਚਾਰਨ ਨਹੀਂ ਕਰਨਾ, ਇਸ ਦਾ ਉਚਾਰਨ ਕਰਨਾ ਹੈ ਕਰੂਰ। ਜੋ ਰਾਰੇ ਨੂੰ ਕੱਕੇ ਦੇ ਪੈਰ 'ਚ ਰਾਰਾ ਹੈ ਉਸ ਨੂੰ ਦੁਲੈਂਕੜ ਲੱਗੇਗੀ, ਫੇਰ ਅੱਗੇ ਰਾਰਾ ਹੋਏਗਾ, ਕਰੂਰ ਕਰਨਾ ਹੈ, ਨਾ ਕਿ ਕੂਰ। ਕੂਰ ਉਚਾਰਨ ਨਹੀਂ ਕਰਨਾ, ਕਿਉਂਕਿ ਇੱਥੇ ਜੋ ਕੱਕੇ ਦੇ ਪੈਰ 'ਚ ਰਾਰਾ ਲੱਗਿਆ ਹੈ ਉਹ ਰਾਰੇ ਨੂੰ ਦੁਲੈਂਕੜ ਲੱਗੇਗੀ। ਕਰੂਰ ਬੋਲਣਾ ਹੈ, ਨਾ ਕਿ ਕੂਰ। ਕਈ ਸੰਗਤਾਂ ਕੂਰ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਇੱਥੇ ਸੰਗਤਾਂ ਨੂੰ ਦੱਸ ਦਈਏ ਕਿ ਕੂਰ ਉਚਾਰਨ ਨਹੀਂ ਕਰਨਾ। ਕੂਰ ਉਚਾਰਨ ਕਰਾਂਗੇ ਤਾਂ ਇਹ ਗਲਤ ਉਚਾਰਨ ਹੋਏਗਾ। ਕੂਰ ਉਚਾਰਨ ਬਿਲਕੁਲ ਹੀ ਗਲਤ ਉਚਾਰਨ ਹੈ। ਇੱਥੇ ਜੋ ਆਪ ਜੀ ਨੂੰ ਲਾਲ ਪੈਨ ਮਾਰਕਰ ਦੇ ਨਾਲ ਦੱਸਿਆ ਜਾ ਰਿਹਾ ਹੈ, ਇਹ ਗਲਤ ਉਚਾਰਨ ਹੈ, ਇਹ ਬਿਲਕੁਲ ਸਹੀ ਉਚਾਰਨ ਹੈ। ਅਗਲਾ ਜੋ ਸ਼ਬਦ ਹੈ ਪੱਪਾ ਰਾਰਾ ਮੰਮੇ ਨੂੰ ਲਾਮਾ ਪਰਮੇ। ਇੱਥੇ ਸੱਸੇ ਦੇ ਪੈਰ 'ਚ ਅੱਧਾ ਵਾਵਾ ਹੈ ਤੇ ਰਾਰੇ ਨੂੰ ਟਿੱਪੀ ਹੈ। ਇਹ ਵਾਵਾ ਕੀ ਮੈਂ ਉਚਾਰਨ ਕਰਨਾ ਹੈ। ਇੱਥੇ ਪਰ ਮੇ ਜਿਹੜਾ ਸੱਸੇ ਦੇ ਪੈਰ 'ਚ ਵਾਵਾ ਲੱਗਿਆ ਹੈ ਇਹ ਕੀ ਕਰੇਗਾ? ਸੱਸੇ ਨੂੰ ਔਂਕੜ ਲਗਾਏਗਾ ਤੇ ਅੱਗੇ ਐੜੇ ਅੱਖਰ ਦਾ ਰੂਪ ਲਵੇਗਾ ਤੇ ਅੱਗੇ ਰਾਰੇ ਨੂੰ ਟਿੱਪੀ ਲੱਗੇਗੀ। ਇਸ ਦਾ ਉਚਾਰਨ ਐਦਾਂ ਕਰਨਾ ਹੈ, ਪੱਪਾ ਰਾਰਾ ਮੰਮੇ ਨੂੰ ਲਾਵਾਂ, ਜੋ ਸੱਸੇ ਦੇ ਪੈਰ 'ਚ ਵਾਵਾ ਇਹ ਕੀ ਕਰੇਗਾ? ਸੱਸੇ ਨੂੰ ਔਂਕੜ ਲਗਾ ਕੇ ਅੱਗੇ ਐੜੇ ਦਾ ਰੂਪ ਲਏਗਾ, ਫਿਰ ਰਾਰੇ ਨੂੰ ਟਿੱਪੀ ਲੱਗੇਗੀ। ਪਰਮੇਸ਼ਵਰੰ, ਪਰਮੇਸ਼ਵਰੰ ਸ਼ੁੱਧ ਉਚਾਰਨ ਹੈ। ਕਈ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਉਹ ਕਰਦੀਆਂ ਨੇ ਪਰ ਮੇ ਸਵਰੰ, ਉਹ ਵਾਵਾ ਉਚਾਰਨ ਕਰ ਦਿੰਦੀਆਂ ਨੇ, ਵਾਵੇ ਦੇ ਨਾਲ ਉਚਾਰਨ ਨਹੀਂ ਕਰਨਾ। ਉਹ ਕਿਵੇਂ ਉਚਾਰਨ ਕਰ ਦਿੰਦੀਆਂ ਨੇ? ਵਾਵੇ ਦੇ ਨਾਲ ਉਚਾਰਨ ਕਰ ਦਿੰਦੀਆਂ ਨੇ, ਵਾਵੇ ਦੇ ਨਾਲ ਉਚਾਰਨ ਨਹੀਂ ਕਰਨਾ ਹੈ। ਸੰਗਤਾਂ ਐਦਾਂ ਉਚਾਰਨ ਕਰ ਦਿੰਦੀਆਂ ਨੇ ਪਰਮੇ ਪਰਮੇਸ਼ਵਰੰ, ਪਰਮੇਸ਼ਵਰੰ ਗਲਤ ਉਚਾਰਨ ਹੈ, ਪਰਮੇਸ਼ਵਰੰ ਗਲਤ ਉਚਾਰਨ ਹੈ, ਐਦਾਂ ਬਿਲਕੁਲ ਵੀ ਉਚਾਰਨ ਨਹੀਂ ਕਰਨਾ ਹੈ। ਸੋ ਇਸ ਦਾ ਜੋ ਸ਼ੁੱਧ ਉਚਾਰਨ ਹੈ ਉਹ ਹੈ ਪਰਮੇਸ਼ਵਰੰ। ਪਰਮੇਸ਼ਵਰੰ ਸ਼ੁੱਧ ਉਚਾਰਨ ਹੈ। ਪਰਮੇ ਸੱਸੇ ਨੂੰ ਔਂਕੜ, ਸੋ ਅੱਗੇ ਐੜਾ ਮੁਕਤਾ, ਰਾਰੇ ਨੂੰ ਟਿੱਪੀ, ਰੰਗ, ਪਰਮੇਸ਼ਵਰੰ ਸ਼ੁੱਧ ਉਚਾਰਨ ਹੈ, ਪਰਮੇਸ਼ਵਰੰ ਗਲਤ ਉਚਾਰਨ ਹੈ। ਅਗਲਾ ਜੋ ਸ਼ਬਦ ਹੈ ਇਸ ਨੂੰ ਵੀ ਉਚਾਰਨ ਕਰਨ ਲੱਗੇ ਜ਼ਿਆਦਾਤਰ ਸੰਗਤਾਂ ਗਲਤ ਹੀ ਉਚਾਰਨ ਕਰਦੇ ਨੇ। ਹਾਹੇ ਨੂੰ ਦੁਲਾਵਾਂ, ਉੱਤੇ ਬਿੰਦੀ ਲੱਗੀ ਹੋਈ ਹੁੰਦੀ ਹੈ, ਹਾਹੇ ਨੂੰ ਦੁਲਾਵਾਂ ਹੈ ਹੁੰਦਾ ਹੈ, ਪਰ ਜਦੋਂ ਅੱਗੇ ਬਿੰਦੀ ਲੱਗ ਗਈ ਤਾਂ ਹਾਹੇ ਨੂੰ ਦੁਲਾਵਾਂ ਤੇ ਬਿੰਦੀ ਦੀ ਆਵਾਜ਼ ਵੀ ਬਿਲਕੁਲ ਦੇਣੀ ਹੈ, ਹੈ ਬੋਲਣਾ ਹੈ, ਹੈ। ਹਾਹੇ ਨੂੰ ਦੁਲਾਵਾ ਹੈ, ਹਾਹੇ ਨੂੰ ਦੁਲਾਵਾ ਉੱਤੇ ਬਿੰਦੀ ਹੈ, ਹੈ ਬੋਲਣਾ ਹੈ, ਨਾ ਕਿ ਹੈ ਬੋਲਣਾ ਹੈ। ਕਈ ਸੰਗਤਾਂ ਬਿੰਦੀ ਦਾ ਉਚਾਰਨ ਨਹੀਂ ਕਰਦੀਆਂ, ਪਰ ਬਿੰਦੀ ਦਾ ਪੂਰਾ ਉਚਾਰਨ ਕਰਨਾ ਹੈ, ਹੈ ਹੀ ਬੋਲਣਾ ਹੈ, ਹਾਂ। ਥੋੜਾ ਜਿਹਾ ਨੱਕ ਵਿੱਚੋਂ ਆਵਾਜ਼ ਆਏਗੀ, ਹਾਂ ਬੋਲਣਾ ਹੈ। ਅਗਲਾ ਜੋ ਸ਼ਬਦ ਹੈ ਗੱਗਾ, ਅੱਧਾ ਇੱਥੇ ਯਈਆ, ਕੰਨਾ ਨੰਨੇ ਨੂੰ ਟਿੱਪੀ ਹੈ। ਇਸ ਦਾ ਜੋ ਉਚਾਰਨ ਹੈ, ਜੋ ਅੱਧਾ ਯਈਆ ਹੈ, ਇਹ ਕਿਸ ਦਾ ਰੂਪ ਲਏਗਾ, ਆਓ ਜਾਣੀਏ। ਗੱਗਾ, ਇੱਥੇ ਈੜੀ ਨੂੰ ਸਿਹਾਰੀ ਲੱਗੇਗੀ, ਅੱਗੇ ਐੜੇ ਨੂੰ ਕੰਨਾ ਲੱਗੇਗਾ, ਅੱਗੇ ਨੰਨੇ ਨੂੰ ਟਿੱਪੀ ਲੱਗੇਗੀ। ਨੰਨੇ ਨੂੰ ਇੱਥੇ ਟਿੱਪੀ ਲੱਗੀ ਹੋਈ ਹੈ, ਪਰ ਜਿਹੜਾ ਅੱਧਾ ਯਈਆ ਹੈ ਇਹ ਕੀ ਕਰੇਗਾ? ਇਹ ਈੜੀ ਨੂੰ ਸਿਹਾਰੀ ਲਗਾ ਕੇ ਐੜੇ ਨੂੰ ਕੰਨਾ ਲੱਗੇਗਾ। ਇਸ ਦਾ ਉਚਾਰਨ ਕਰਨਾ ਹੈ ਗਿਆਨੰ। ਗਿਆਨੰ ਉਚਾਰਨ ਕਰਨਾ ਹੈ, ਗੱਗਾ ਮੁਕਤਾ ਰੱਖਣਾ ਹੈ, ਗਿਆਨੰ ਉਚਾਰਨ ਕਰਨਾ ਹੈ। ਗੱਗਾ ਈੜੀ ਨੂੰ ਸਿਹਾਰੀ ਗਏ, ਐੜੇ ਨੂੰ ਕੰਨਾ, ਨੰਨੇ ਨੂੰ ਟਿੱਪੀ, ਗਿਆਨੰ, ਗਿਆਨੰ ਉਚਾਰਨ ਕਰਨਾ ਹੈ। ਕਈ ਇਸ ਦਾ ਉਚਾਰਨ ਐਦਾਂ ਕਰ ਦਿੰਦੇ ਨੇ। ਉਹ ਕਿਵੇਂ ਉਚਾਰਨ ਕਰ ਦਿੰਦੇ ਨੇ? ਉਹ ਗੱਗੇ ਨੂੰ ਸਿਹਾਰੀ ਦੇ ਨਾਲ ਉਚਾਰਨ ਕਰ ਦਿੰਦੇ ਨੇ, ਅੱਗੇ ਐੜੇ ਨੂੰ ਕੰਨਾ, ਨੰਨੇ ਨੂੰ ਟਿੱਪੀ ਲਗਾ ਦਿੰਦੇ ਨੇ, ਉਹ ਕਰ ਦਿੰਦੇ ਨੇ ਗਿਆਨੰ। ਗਿਆਨੰ ਗਲਤ ਉਚਾਰਨ ਹੈ, ਗਿਆਨੰ ਉਚਾਰਨ ਨਹੀਂ ਕਰਨਾ ਹੈ। ਇੱਥੇ ਗੱਗਾ ਮੁਕਤਾ ਹੀ ਰੱਖਣਾ ਹੈ, ਗੱਗਾ ਮੁਕਤਾ, ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ, ਗਿਆਨੰ ਉਚਾਰਨ ਕਰਨਾ ਹੈ, ਨਾ ਕਿ ਗੱਗੇ ਨੂੰ ਸਿਹਾਰੀ, ਗਿਆਨੰ ਉਚਾਰਨ ਨਹੀਂ ਕਰਨਾ ਹੈ। ਸੋ ਇਹ ਜੋ ਕਾਲੇ ਮਾਰਕਰ ਨਾਲ ਤੁਹਾਨੂੰ ਲਿਖ ਕੇ ਦਿਖਾ ਰਹੇ ਨੇ, ਇਹ ਬਿਲਕੁਲ ਸਹੀ ਹੈ। ਜੋ ਰੈੱਡ ਮਾਰਕਰ, ਲਾਲ ਮਾਰਕਰ ਨਾਲ ਲਿਖਿਆ ਹੋਇਆ ਹੈ, ਇਹ ਬਿਲਕੁਲ ਹੀ ਗਲਤ ਉਚਾਰਨ ਹੈ। ਅਗਲਾ ਜੋ ਸ਼ਬਦ ਹੈ, ਇਸ ਨੂੰ ਵੀ ਜ਼ਿਆਦਾਤਰ ਸੰਗਤਾਂ ਗਲਤ ਉਚਾਰਨ ਕਰ ਦਿੰਦੀਆਂ ਨੇ। ਮੰਮਾ ਧੱਦੇ ਨੂੰ ਔਂਕੜ, ਭੱਬੇ ਨੂੰ ਕੰਨਾ ਰਾਰਾ। ਇੱਥੇ ਕਈ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ, ਇਸ ਦਾ ਸੰਗਤਾਂ ਕਿਵੇਂ ਉਚਾਰਨ ਕਰ ਦਿੰਦੀਆਂ ਨੇ? ਮੰਮਾ ਧੱਦੇ ਨੂੰ ਦਲੈਂਕੜ, ਭੱਬੇ ਨੂੰ ਕੰਨਾ ਰਾਰਾ, ਮਧੂ ਭਾਰ ਬੋਲ ਦਿੰਦੀਆਂ ਨੇ। ਮਧੂ ਭਾਰ ਨਹੀਂ ਬੋਲਣਾ ਇੱਥੇ, ਜੋ ਧੱਦੇ ਨੂੰ ਔਂਕੜ ਹੈ ਇਹ ਨਹੀਂ ਉਚਾਰਨ ਕਰਨੀ, ਇਸ ਨੂੰ ਬੋਲਣਾ ਹੈ ਮੱਧ ਭਾਰ। ਕਿਵੇਂ ਬੋਲਣਾ ਹੈ? ਮੱਧ ਭਾਰ ਛੰਦ। ਇਹ ਬਿਲਕੁਲ ਸਹੀ ਉਚਾਰਨ ਹੈ, ਮੱਧ ਭਾਰ ਹੀ ਬੋਲਣਾ ਹੈ, ਇਸ ਨੂੰ ਮਧੂ ਭਾਰ ਨਹੀਂ ਬੋਲਣਾ। ਮੰਮਾ ਧੱਦੇ ਨੂੰ ਦਲੈਂਕੜ ਨਹੀਂ ਬੋਲਣਾ। ਮਧੂ ਭਾਰ ਬੋਲਾਂਗੇ ਗਲਤ ਉਚਾਰਨ ਹੋਏਗਾ, ਇਸ ਨੂੰ ਮੱਧ ਭਾਰ ਹੀ ਬੋਲਣਾ ਹੈ, ਮੱਧ ਭਾਰ। ਅਗਲਾ ਜੋ ਸ਼ਬਦ ਹੈ ਚੱਚੇ ਉੱਤੇ ਆਦਿਕ ਕੱਕਾ ਰਾਰਾ, ਤੇ ਸੰਗਤਾਂ ਜ਼ਿਆਦਾਤਰ ਇਸ ਨੂੰ ਵੀ ਗਲਤ ਹੀ ਉਚਾਰਨ ਕਰ ਦਿੰਦੀਆਂ ਨੇ। ਸੰਗਤਾਂ ਕਈ ਇਸ ਦਾ ਜੋ ਇਹ ਗੁਰਬਾਣੀ ਜਾਪ ਸਾਹਿਬ ਦੀ ਬਾਣੀ ਹੈ, ਇਸ ਦੇ ਵਿੱਚ ਇਹ ਬਹੁਤ ਵਾਰ ਸ਼ਬਦ ਆਉਂਦਾ ਹੈ ਤੇ ਸੰਗਤਾਂ ਅਧਕ ਦਾ ਉਚਾਰਨ ਨਹੀਂ ਕਰਦੀਆਂ ਨੇ, ਸੰਗਤਾਂ ਚੱਕਰ ਬੋਲ ਦਿੰਦੀਆਂ ਨੇ। ਚੱਕਰ ਚੱਕਰ ਨਹੀਂ ਬੋਲਣਾ ਇੱਥੇ, ਚੱਚੇ ਉੱਤੇ ਆਦਿਕ ਪੂਰਾ ਬੋਲਣਾ ਹੈ। ਚੱਚੇ ਉੱਤੇ ਆਦਿਕ ਚ, ਕੱਕਾ ਪੈਰ ਚਰਾਰਾ, ਚੱਕਰ, ਚੱਕਰ ਬੋਲਣਾ ਹੈ, ਚੱਕਰ ਬੋਲਣਾ ਹੈ, ਭਰ ਕੇ ਬੋਲਣਾ ਹੈ, ਚੱਕਰ, ਚੱਕਰ, ਚੱਤਰ। ਠੀਕ ਹੈ, ਇਹ ਗੁਰਬਾਣੀ ਦੇ ਵਿੱਚ ਚੱਤਰ, ਚੱਕਰ, ਅਧਕ ਦੀ ਪੂਰੀ ਆਵਾਜ਼ ਦੇਣੀ ਹੈ। ਕਈ ਸੰਗਤਾਂ ਅਧਕ ਨਹੀਂ ਲਗਾਉਂਦੀਆਂ, ਚੱਚਾ ਮੁਕਤਾ ਹੀ ਕਰ ਦਿੰਦੇ ਨੇ, ਚੱਕਰ ਬੋਲ ਦਿੰਦੀਆਂ ਨੇ, ਚਤਰ ਬੋਲ ਦਿੰਦੀਆਂ ਨੇ। ਸੋ ਇਸ ਕਰਕੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜੋ ਅਧਕ ਹੈ ਉਸ ਦੀ ਪੂਰੀ ਆਵਾਜ਼ ਦੇਣੀ ਹੈ, ਚੱਕਰ ਬੋਲਣਾ ਹੈ, ਚੱਕਰ, ਚੱਤਰ। ਤੇ ਐਦਾਂ ਚੱਚਾ ਮੁਕਤਾ ਕੱਕਾ ਰਾਰਾ ਐਦਾਂ ਬਿਲਕੁਲ ਨਹੀਂ ਬੋਲਣਾ, ਇਹ ਗਲਤ ਉਚਾਰਨ ਹੈ। ਜੋ ਅਧਕ ਦੇ ਨਾਲ ਉਚਾਰਨ ਹੈ, ਐਦਾਂ ਹੀ ਬਿਲਕੁਲ ਸਹੀ ਉਚਾਰਨ ਹੈ, ਅਧਕ ਦੇ ਨਾਲ ਹੀ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ, ਬੱਬੇ ਨੂੰ ਸਿਹਾਰੀ, ਸੱਸੇ ਨੂੰ ਟਿੱਪੀ ਤੇ ਸੱਸੇ ਦੇ ਪੈਰ 'ਚ ਵਾਵਾ ਹੈ, ਅੱਗੇ ਭੱਬਾ ਰਾਰਾ। ਇਸ ਦਾ ਕਿਵੇਂ ਉਚਾਰਨ ਕਰਨਾ ਹੈ, ਆਓ ਜਾਣੀਏ। ਇੱਥੇ ਬੱਬੇ ਨੂੰ ਸਿਹਾਰੀ, ਜੋ ਸੱਸੇ ਦੇ ਪੈਰ 'ਚ ਵਾਵਾ ਲੱਗਿਆ ਹੈ, ਇਹ ਕੀ ਕਰੇਗਾ? ਅੱਧਾ ਵਾਵਾ ਲੱਗਿਆ ਹੈ ਇੱਥੇ ਸੱਸੇ ਦੇ ਪੈਰ 'ਚ, ਇਹ ਕੀ ਕਰੇਗਾ? ਇਹ ਸੱਸੇ ਨੂੰ ਔਂਕੜ ਲਗਾ ਕੇ ਅੱਗੇ ਐੜੇ ਅੱਖਰ ਦਾ, ਇਹ ਐੜੇ ਅੱਖਰ ਨੂੰ ਪ੍ਰਗਟ ਕਰਕੇ ਜੋ ਟਿੱਪੀ ਹੈ ਐੜੇ ਨੂੰ ਲੱਗੇਗੀ, ਅੱਗੇ ਭੱਬਾ ਰਾਰਾ। ਬਿਸਵੰਭਰ ਬੋਲਣਾ ਹੈ ਇਸ ਨੂੰ, ਬਿਸਵੰਭਰ। ਬੱਬੇ ਨੂੰ ਸਿਹਾਰੀ, ਸੱਸੇ ਨੂੰ ਔਂਕੜ, ਵੇਸੋ ਐੜੇ ਨੂੰ ਟਿੱਪੀ, ਅੰ ਭੱਬਾ ਰਾਰਾ, ਬਿਸਵੰਭਰ ਬੋਲਣਾ ਹੈ, ਨਾ ਕਿ ਵੈਸਮੰਭਰ ਬੋਲਣਾ ਹੈ। ਵਾਵੇ ਦੇ ਵਾਵੇ ਦੇ ਨਾਲ ਬਿਲਕੁਲ ਵੀ ਇਸ ਦਾ ਉਚਾਰਨ ਨਹੀਂ ਕਰਨਾ। ਇਸ ਦਾ ਜੋ ਸ਼ੁੱਧ ਉਚਾਰਨ ਹੈ, ਬੱਬੇ ਨੂੰ ਸਿਹਾਰੀ, ਸੱਸੇ ਨੂੰ ਔਂਕੜ, ਜੋ ਅੱਧਾ ਵਾਵਾ ਲੱਗਿਆ ਹੈ, ਇਹ ਕੀ ਕਰੇਗਾ? ਸੱਸੇ ਨੂੰ ਔਂਕੜ ਲਗਾ ਕੇ ਅੱਗੇ ਐੜੇ ਅੱਖਰ ਦਾ ਰੂਪ ਲਵੇ ਲਵੇਗਾ। ਐੜੇ ਅੱਖਰ ਨੂੰ ਜੋ ਸੱਸੇ ਨੂੰ ਟਿੱਪੀ ਹੈ, ਇਹ ਐੜੇ ਨੂੰ ਟਿੱਪੀ ਲੱਗ ਕੇ ਅੱਗੇ ਭੱਬਾ ਰਾਰਾ, ਬੇਸਵੰਭਰ ਬੋਲਣਾ ਹੈ। ਅਗਲਾ ਜੋ ਸ਼ਬਦ ਹੈ, ਕੱਕਾ ਰਾਰੇ ਨੂੰ ਔਂਕੜ, ਲੱਲੇ ਨੂੰ ਕੰਨਾ, ਸੌਰੀ, ਕੱਕਾ ਰਾਰੇ ਨੂੰ ਔਂਕੜ, ਨਾਣੇ ਨੂੰ ਕੰਨਾ, ਲੱਲਾ ਯਈਆ। ਕੱਕਾ ਰਾਰੇ ਨੂੰ ਔਂਕੜ, ਨਾਣੇ ਨੂੰ ਕੰਨਾ, ਲੱਲਾ ਯਈਆ। ਇਸ ਦਾ ਜੋ ਸ਼ੁੱਧ ਉਚਾਰਨ ਹੈ ਉਹ ਕਿਵੇਂ ਕਰਨਾ ਹੈ? ਕੱਕੇ ਨੂੰ ਔਂਕੜ ਕੁਰ, ਰਾਰਾ ਨਾਣੇ ਨੂੰ ਕੰਨਾ ਕੁਰ ਨਾ, ਅੱਗੇ ਲੱਲੇ ਨੂੰ ਸਿਹਾਰੀ ਲਾਉਣੀ ਹੈ। ਅੱਗੇ ਜਦੋਂ ਲੱਲੇ ਨੂੰ ਸਿਹਾਰੀ ਲਗਾਵਾਂਗੇ ਤੇ ਜਿਹੜਾ ਯਈਆ ਹੈ ਉਹ ਐੜੇ ਦਾ ਰੂਪ ਲਵੇਗਾ, ਕੁਰਨਾਲੇ। ਜਦੋਂ ਅਸੀਂ ਕੁਰਨਾਲੇ ਬੋਲਾਂਗੇ, ਕੁਰਨਾਲੇ, ਇਸ ਦਾ ਉਚਾਰਨ ਕਰਨਾ ਹੈ ਕੁਰਨਾਲੇ। ਜਦੋਂ ਲੱਲੇ ਨੂੰ ਸਿਹਾਰੀ ਲਗਾਉਂਦੇ ਹਾਂ ਤਾਂ ਅੱਗੇ ਐੜੇ ਦੀ ਆਵਾਜ਼ ਦੇਣੀ ਹੈ। ਜਿਹੜਾ ਯਈਆ ਹੈ ਇਹ ਕੀ ਕਰੇਗਾ? ਕੁਰਨਾਲੇ ਬੋਲਣਾ ਹੈ, ਕੁਰਨਾਲੇ। ਸੋ ਇਹ ਇਸ ਦਾ ਸ਼ੁੱਧ ਉਚਾਰਨ ਹੈ, ਕੁਰਨਾਲੇ ਬੋਲਣਾ ਹੈ, ਨਾ ਕਿ ਜੋ ਕਈ ਸੰਗਤਾਂ ਇਸ ਦਾ ਉਚਾਰਨ ਕੁਰਨਾਲੇ ਕਰ ਦਿੰਦੀਆਂ ਨੇ, ਯਈਆ ਬੋਲ ਦਿੰਦੀਆਂ ਨੇ ਕੁਰਨਾਲੇ। ਐਦਾਂ ਬਿਲਕੁਲ ਵੀ ਉਚਾਰਨ ਨਹੀਂ ਕਰਨਾ ਹੈ, ਇਸ ਦਾ ਉਚਾਰਨ ਕਰਨਾ ਹੈ ਕੁਰਨਾਲੇ। ਤੇ ਅਗਲਾ ਜੋ ਸ਼ਬਦ ਹੈ, ਇਸ ਦਾ ਵੀ ਕਈ ਸੰਗਤਾਂ ਗਲਤ ਉਚਾਰਨ ਕਰ ਦਿੰਦੀਆਂ ਨੇ। ਇਸ ਦਾ ਇਹ ਸ਼ਬਦ ਵੀ ਜਾਪ ਸਾਹਿਬ ਦੇ ਤਕਰੀਬਨ ਆਰੰਭ ਦੇ ਵਿੱਚ ਹੀ ਆ ਜਾਂਦਾ ਹੈ। ਇਹ ਸ਼ਬਦ ਹੈ ਐੜਾ ਮੰਮਾ ਜੱਜਾ ਬੱਬੇ ਨੂੰ ਦਲਾਵਾ, ਤੇ ਇਸ ਦਾ ਕਈ ਸੰਗਤਾਂ ਉਚਾਰਨ ਕਰ ਦਿੰਦੀਆਂ ਨੇ ਅਮ ਜਵੇ। ਅਮ ਜਵੇ ਉਚਾਰਨ ਨਹੀਂ ਕਰਨਾ। ਐੜਾ ਮੰਮਾ ਜੱਜਾ ਬੱਬੇ ਨੂੰ ਲਾਵਾ, ਅਮ ਜਵੇ ਨਹੀਂ ਉਚਾਰਨ ਕਰਨਾ। ਕਈ ਸੰਗਤਾਂ ਇੱਥੇ ਇਸ ਸ਼ਬਦ ਨੂੰ ਏਦਾਂ ਦੋ ਹਿੱਸਿਆਂ ਦੇ ਵਿੱਚ ਵੰਡ ਲੈਂਦੀਆਂ ਨੇ।
ਪਰ ਐਦਾਂ ਉਚਾਰਨ ਨਹੀਂ ਕਰਨਾ। ਕਈ ਸੰਗਤਾਂ ਇਸ ਨੂੰ ਅਮਜਬੇ ਬੋਲ ਦਿੰਦੀਆਂ ਨੇ, ਅਮਜਬੇ ਨਹੀਂ ਬੋਲਣਾ। ਇਸ ਦਾ ਜੋ ਉਚਾਰਨ ਕਰਨਾ ਹੈ ਉਹ ਕਿਵੇਂ ਕਰਨਾ ਹੈ? ਐੜਾ ਮੁਕਤਾ ਲਗਾ ਕੇ ਐੜੇ ਨੂੰ ਇਸ ਦਾ ਜੋ ਉਚਾਰਨ ਕਰਨਾ ਹੈ, ਐੜਾ ਬੋਲ ਕੇ ਅਗਲੇ ਜੋ ਇਹ ਤਿੰਨ ਸ਼ਬਦ ਨੇ, ਅੱਖਰ ਨੇ, ਇਹ ਇਕੱਠੇ ਹੀ ਬੋਲਣੇ ਹੈ, ਬੋਲਣੇ ਹਨ। ਐੜਾ ਪੈੜਾ ਬੋਲ ਕੇ ਫਿਰ ਇਹ ਤਿੰਨੇ ਅੱਖਰ ਇਕੱਠੇ ਹੀ ਬੋਲਣੇ ਹੈ। ਇਹਦਾ ਉਚਾਰਨ ਹੈ ਅਮਜਬੇ, ਅਮਜਬੇ ਬੋਲਣਾ ਹੈ। ਐੜਾ ਮੰਮੇ ਉੱਤੇ ਆਦਿਕ ਲਗਾ ਕੇ ਅਮਜਬੇ, ਅਮਜਬੇ ਉਚਾਰਨ ਕਰਨਾ ਹੈ। ਐੜਾ ਮੁਕਤਾ, ਐੜੇ ਨੂੰ ਪਹਿਲਾਂ ਥੋੜਾ ਜਿਹਾ ਫਾਸਟ ਬੋਲ ਕੇ, ਥੋੜਾ ਜਿਹਾ ਘੱਟ ਹੀ ਬੋਲ ਕੇ ਐੜਾ ਮੁਕਤਾ ਅਮਜਬੇ, ਅਮਜਬੇ ਬੋਲਣਾ ਹੈ, ਨਾ ਕਿ ਅਮਜਬੇ। ਅਮਜਬੇ ਇਸ ਦਾ ਗਲਤ ਉਚਾਰਨ ਹੋਵੇਗਾ। ਇਸ ਦਾ ਉਚਾਰਨ ਕਰਨਾ ਹੈ ਅਮਜਬੇ। ਅਗਲਾ ਜੋ ਸ਼ਬਦ ਹੈ, ਇਸ ਦਾ ਵੀ ਸੰਗਤਾਂ ਜ਼ਿਆਦਾਤਰ ਗਲਤ ਹੀ ਉਚਾਰਨ ਕਰਦੇ ਨੇ। ਐੜੇ ਨੂੰ ਕੰਨਾ, ਡੱਡੇ ਨੂੰ ਬਿਹਾਰੀ ਠੱਠਾ, ਆ ਡੀਠ। ਅਸੀਂ ਬੋਲਣ ਦੇ ਵਿੱਚ ਅਗਲੀ ਹੀ ਤੁਕ ਆਉਂਦੀ ਹੈ ਢੀਠ, ਢੱਡੇ ਨੂੰ ਬਿਹਾਰੀ ਠੱਠਾ ਆਉਂਦਾ ਹੈ, ਪਰ ਸੰਗਤਾਂ ਜ਼ਿਆਦਾਤਰ ਇੱਥੇ ਵੀ ਢੱਡਾ ਹੀ ਲਗਾ ਦਿੰਦੀਆਂ ਨੇ, ਡੱਡੇ ਦੀ ਜਗ੍ਹਾ ਆ ਢੀਠ ਹੀ ਬੋਲ ਦਿੰਦੀਆਂ ਨੇ, ਜਦ ਕਿ ਇਸ ਦਾ ਉਚਾਰਨ ਹੈ ਐੜੇ ਨੂੰ ਕੰਨਾ ਆ, ਡੱਡੇ ਨੂੰ ਬਿਹਾਰੀ ਡੀ ਠੱਠਾ, ਆ ਡੀਠ ਹੀ ਬੋਲਣਾ ਹੈ। ਆ ਡੀਠ ਹੀ ਬੋਲਣਾ ਹੈ। ਐੜਾ ਢੱਡੇ ਨੂੰ ਅਗਰ ਬਿਹਾਰੀ ਲਗਾਵਾਂਗੇ ਤਾਂ ਇਹ ਗਲਤ ਉਚਾਰਨ ਹੋਵੇਗਾ। ਇਹ ਇਸ ਦਾ ਆ ਢੀਠ, ਢੱਡੇ ਨੂੰ ਬਿਹਾਰੀ ਨਹੀਂ ਲਗਾਉਣੀ, ਇੱਥੇ ਡੱਡੇ ਨੂੰ ਬਿਹਾਰੀ ਹੈ ਤਾਂ ਪੂਰਾ ਇੱਥੇ ਡੱਡੇ ਨੂੰ ਬਿਹਾਰੀ ਦੇ ਨਾਲ ਹੀ ਬੋਲਣਾ ਹੈ, ਆ ਡੀਠ ਹੀ ਬੋਲਣਾ ਹੈ, ਨਾ ਕਿ ਆ ਆ ਢੀਠ ਬੋਲਣਾ ਹੈ। ਜਾਂ ਕੰਨੇ ਦੇ ਨਾਲ ਵੀ ਅਗਰ ਤੁਸੀਂ ਬੋਲੋਗੇ ਆ ਢੀਠ, ਮਤਲਬ ਕਹਿਣ ਦਾ ਭਾਵ ਇੱਥੇ ਢੱਡਾ ਬਿਲਕੁਲ ਵੀ ਨਹੀਂ ਲਗਾਉਣਾ, ਕਿਉਂਕਿ ਇੱਥੇ ਡੱਡਾ ਲੱਗਿਆ ਹੈ ਗੁਰਬਾਣੀ ਦੇ ਵਿੱਚ ਵੀ, ਤਾਂ ਇੱਥੇ ਡੱਡੇ ਨੂੰ ਹੀ ਬਿਹਾਰੀ ਦਾ ਉਚਾਰਨ ਕਰਨਾ ਹੈ। ਆ ਡੀਠ, ਡੱਡੇ ਨੂੰ ਬਿਹਾਰੀ ਡੀ ਠੱਠਾ ਮੁਕਤਾ ਠ, ਆ ਡੀਠ ਹੀ ਬੋਲਣਾ ਹੈ, ਨਾ ਕਿ ਆ ਢੀਠ, ਢੱਡੇ ਦੇ ਨਾਲ ਬਿਲਕੁਲ ਵੀ ਉਚਾਰਨ ਨਹੀਂ ਕਰਨਾ। ਅਗਲਾ ਜੋ ਸ਼ਬਦ ਹੈ ਐੜਾ ਖੱਖੇ ਉੱਤੇ ਆਦਕ ਲੱਲਾ, ਅਖਲ। ਕਈ ਸੰਗਤਾਂ ਇੱਥੇ ਕਿਵੇਂ ਉਚਾਰਨ ਕਰਦੀਆਂ ਨੇ? ਕਈ ਸੰਗਤਾਂ ਇੱਥੇ ਉਚਾਰਨ ਕਰ ਦਿੰਦੀਆਂ ਨੇ ਐੜਾ ਮੁਕਤਾ ਅੱਗੇ ਖੱਖਾ ਵੀ ਮੁਕਤਾ ਹੀ ਲਿਖ ਦਿੰਦੀਆਂ ਨੇ, ਉਚਾਰਨ ਕਰ ਦਿੰਦੀਆਂ ਨੇ, ਐੜਾ ਖੱਖਾ ਲੱਲਾ ਅਖਲ ਬੋਲ ਦਿੰਦੀਆਂ ਨੇ। ਅਖਲ, ਅਖਲ ਇਸ ਦਾ ਗਲਤ ਉਚਾਰਨ ਹੈ, ਅਖਲ ਨਹੀਂ ਉਚਾਰਨ ਕਰਨਾ। ਸੋ ਸੰਗਤਾਂ ਕਿਵੇਂ ਉਚਾਰਨ ਕਰ ਦਿੰਦੀਆਂ ਨੇ? ਤਿੰਨੇ ਅੱਖਰ ਮੁਕਤੇ ਲਗਾ ਦਿੰਦੀਆਂ ਨੇ, ਐੜਾ ਖੱਖਾ ਲੱਲਾ। ਅਖਲ ਉਚਾਰਨ ਨਹੀਂ ਕਰਨਾ ਹੈ। ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਐੜਾ ਖੱਖੇ ਉੱਤੇ ਆਦਕ ਲੱਲਾ, ਅਖਲ ਬੋਲਣਾ ਹੈ ਭਰ ਕੇ ਪੂਰਾ, ਖੱਖੇ ਉੱਤੇ ਆਦਕ ਲੱਲਾ, ਅਖਲ। ਅਖਲ ਨਹੀਂ ਬੋਲਣਾ, ਅਖਲ ਗਲਤ ਉਚਾਰਨ ਹੈ। ਇਸ ਦਾ ਜੋ ਸ਼ੁੱਧ ਉਚਾਰਨ ਹੈ ਉਹ ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ ਹੈ, ਖੱਖੇ ਨੂੰ ਉੱਤੇ ਆਦਕ ਲੱਲਾ, ਇਸੇ ਤਰ੍ਹਾਂ ਹੀ ਇਸ ਦਾ ਉਚਾਰਨ ਕਰਨਾ ਹੈ। ਅਖਲ ਗਲਤ ਉਚਾਰਨ ਹੋਵੇਗਾ, ਸੋ ਅਖਲ ਹੀ ਬੋਲਣਾ ਹੈ। ਐੜਾ ਖੱਖੇ ਉੱਤੇ ਆਦਕ ਲੱਲਾ, ਅਖਲ, ਨਾ ਕਿ ਅਖਲ ਬੋਲਣਾ ਹੈ। ਇੱਥੇ ਸੰਗਤਾਂ ਨੂੰ ਇੱਕ ਵਾਰ ਫਿਰ ਸਮਝਾ ਦਈਏ, ਜੋ ਲਾਲ ਰੰਗ ਦੇ ਵਿੱਚ ਬੋਰਡ ਉੱਤੇ ਅੱਖਰ ਲਿਖੇ ਨੇ, ਇਹ ਗਲਤ ਅੱਖਰ, ਗਲਤ ਉਚਾਰਨ ਹੈ, ਭਾਵ ਕਿ ਇਹਨਾਂ ਦਾ ਗਲਤ ਉਚਾਰਨ ਹੈ ਸ਼ਬਦਾਂ ਦਾ। ਜੋ ਇਹ ਕਾਲੇ ਰੰਗ 'ਚ ਲਿਖਿਆ ਹੈ, ਇਹ ਸ਼ੁੱਧ ਉਚਾਰਨ ਹੈ। ਇੱਕ ਵਾਰ ਫਿਰ ਤੋਂ ਨਿਗਾਹ ਮਾਰੀਏ, ਕੱਕੇ ਦੇ ਪੈਰ 'ਚ ਰਾਰਾ ਲੱਗਿਆ ਹੈ ਦੁਲੈਂਕੜ, ਅੱਗੇ ਫਿਰ ਰਾਰਾ ਹੈ। ਕਈ ਸੰਗਤਾਂ ਇਸ ਨੂੰ ਕੂਰ ਉਚਾਰਨ ਕਰ ਦਿੰਦੀਆਂ ਨੇ, ਕੂਰ ਗਲਤ ਹੈ, ਕਰੂਰ ਸਹੀ ਉਚਾਰਨ ਹੈ। ਕੱਕਾ ਰਾਰੇ ਨੂੰ ਦੁਲੈਂਕੜ ਦੇ ਨਾਲ ਹੀ ਉਚਾਰਨ ਕਰਨਾ ਹੈ, ਫਿਰ ਅੱਗੇ ਰਾਰਾ ਉਚਾਰਨ ਕਰਨਾ ਹੈ। ਕਰੂਰ, ਕੂਰ ਗਲਤ ਉਚਾਰਨ ਹੈ। ਅੱਗੇ ਜੋ ਸ਼ਬਦ ਹੈ ਪਰਮੇਸ਼ਵਰੰ ਉਚਾਰਨ ਕਰਨਾ ਹੈ, ਨਾ ਕਿ ਪਰਮੇਸ਼ਵਰੰ। ਵਾਵੇ ਦੇ ਨਾਲ ਉਚਾਰਨ ਕਰਾਂਗੇ, ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਹਾਹੇ ਨੂੰ ਦੁਲਾਮਾ ਉੱਤੇ ਬਿੰਦੀ, ਹਾਂ ਹੀ ਬੋਲਣਾ ਹੈ। ਅਗਰ ਅਸੀਂ ਬਿਨਾਂ ਬਿੰਦੀ ਤੋਂ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਹੈ ਇਸ ਦਾ ਉਚਾਰਨ ਬਿਲਕੁਲ ਵੀ ਨਹੀਂ ਕਰਨਾ ਹੈ, ਬਿਨਾਂ ਬਿੰਦੀ ਤੋਂ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਗੱਗਾ ਅੱਧਾ ਯਈਆ ਕੰਨਾ ਨੰਨੇ ਨੂੰ ਟਿੱਪੀ, ਇਸ ਦਾ ਉਚਾਰਨ ਕਰਨਾ ਹੈ। ਗੱਗਾ ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ, ਨੰਨੇ ਨੂੰ ਟਿੱਪੀ, ਗਿਆਨੰ ਉਚਾਰਨ ਕਰਨਾ ਹੈ, ਨਾ ਕਿ ਗੱਗੇ ਨੂੰ ਸਿਹਾਰੀ ਗੇ, ਐੜੇ ਨੂੰ ਕੰਨਾ, ਨੰਨੇ ਨੂੰ ਟਿੱਪੀ, ਗਿਆਨੰ ਉਚਾਰਨ ਨਹੀਂ ਕਰਨਾ, ਗੱਗਾ ਮੁਕਤਾ ਹੀ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਇਸ ਦਾ ਉਚਾਰਨ ਮੱਧ ਭਾਰ ਕਰਨਾ ਹੈ, ਨਾ ਕਿ ਮਧੂ ਭਾਰ ਕਰਨਾ ਹੈ।
ਅਗਲਾ ਜੋ ਸ਼ਬਦ ਹੈ ਚੱਚੇ ਉੱਤੇ ਅੱਧਕ ਪੂਰਾ ਬੋਲਣਾ ਹੈ, ਚੱਕਰ ਬੋਲਣਾ ਹੈ, ਚੱਕਰ, ਨਾ ਕਿ ਮੁਕਤਾ ਰੱਖਣਾ ਹੈ, ਚੱਕਰ ਨਹੀਂ ਬੋਲਣਾ, ਚੱਕਰ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਬੱਬਾ ਸੱਸੇ ਦੇ ਪੈਰ ਚ ਅੱਧਾ ਵਾਵਾ ਲੱਗਿਆ ਹੈ, ਉੱਪਰ ਟਿੱਪੀ ਵੀ ਹੈ, ਇਸ ਦਾ ਉਚਾਰਨ ਕੀ ਕਰਨਾ ਹੈ? ਬੱਬੇ ਨੂੰ ਸਿਹਾਰੀ, ਸੱਸੇ ਨੂੰ ਔਂਕੜ ਲੱਗੇਗਾ, ਜਿਹੜਾ ਵਾਵਾ ਉਹ ਸੱਸੇ ਨੂੰ ਔਂਕੜ ਲਗਾ ਕੇ ਅੱਗੇ ਐੜੇ ਦਾ ਰੂਪ ਲਵੇਗਾ। ਜੋ ਸੱਸੇ ਨੂੰ ਟਿੱਪੀ ਉਹ ਐੜੇ ਨੂੰ ਟਿੱਪੀ ਲਗਾ ਕੇ ਭੱਬਾ ਰਾਰਾ ਵਿਸਵੰਭਰ ਬੋਲਣਾ ਹੈ। ਅਗਲਾ ਜੋ ਸ਼ਬਦ ਹੈ ਕੁਰਨਾਲਿਆ ਬੋਲਣਾ ਹੈ। ਅਗਲਾ ਜੋ ਸ਼ਬਦ ਹੈ ਐੜਾ ਮੰਮਾ ਜੱਜਾ ਬੱਬੇ ਨੂੰ ਦੁਲਾਵਾਂ ਅਮਜ਼ਬੇ ਬੋਲਣਾ ਹੈ, ਅਮਜ਼ਬੇ ਬੋਲਣਾ ਹੈ। ਮੰਮੇ ਉੱਤੇ ਆਦਕ ਲਗਾ ਕੇ ਹੀ ਉਚਾਰਨ ਕਰਨਾ ਹੈ, ਅਮਜ਼ਬੇ। ਅਗਲਾ ਜੋ ਸ਼ਬਦ ਹੈ ਐੜੇ ਨੂੰ ਕੰਨਾ, ਡੱਡੇ ਨੂੰ ਬਿਹਾਰੀ ਠੱਠਾ ਆ ਡੀਠ ਹੀ ਬੋਲਣਾ ਹੈ, ਨਾ ਕਿ ਐੜਾ ਢੱਡੇ ਨੂੰ ਬਿਹਾਰੀ ਆ ਢੀਠ ਨਹੀਂ ਬੋਲਣਾ। ਢੱਡੇ ਨਾਲ ਉਚਾਰਨ ਕਰਾਂਗੇ ਗਲਤ ਉਚਾਰਨ ਕਰਾਂਗੇ, ਡੱਡੇ ਨਾਲ ਹੀ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਅਖੀਰਲਾ, ਐੜਾ ਖੱਖੇ ਉੱਤੇ ਆਦਕ ਲੱਲਾ ਅਖੱਲ ਬੋਲਣਾ ਹੈ, ਭਰ ਕੇ ਜੋ ਆਦਕ ਹੈ ਇਸ ਨੂੰ ਭਰ ਕੇ ਪੂਰਾ ਬੋਲਣਾ ਹੈ, ਅਖੱਲ ਬੋਲਣਾ ਹੈ, ਨਾ ਕਿ ਮੁਕਤਾ। ਅਗਰ ਅਖਲ ਬੋਲਾਂਗੇ ਤਾਂ ਗਲਤ ਉਚਾਰਨ ਹੋਵੇਗਾ। ਸੋ ਇਹ ਸਨ ਜੋ ਅੰਮ੍ਰਿਤ ਵੇਲੇ ਦੀ ਸਾਡੀ ਦੂਜੀ ਬਾਣੀ ਹੈ ਜਾਪ ਸਾਹਿਬ, ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਪ੍ਰਧਾਨ ਬਾਣੀ, ਸਭ ਤੋਂ ਆਰੰਭ ਵਾਲੀ ਬਾਣੀ। ਦਸਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੌਂਟਾ ਸਾਹਿਬ ਹਿਮਾਚਲ ਵਿਖੇ ਦਰਿਆ ਦੇ ਕਿਨਾਰੇ ਇਸ ਬਾਣੀ ਦਾ ਉਚਾਰਨ ਕੀਤਾ ਸੀ। ਸੋ ਇਹ ਬੇਨਤੀ ਆ ਪ੍ਰਵਾਨ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।